ਅੱਜ ਦੀ ਵੀਡੀਓ ਵਿੱਚ ਬਈ ਇੱਕ ਵੈੜ ਦੀ ਵੀਡੀਓ ਬਣਾਈ ਆ, ਤਾਜੀ ਸੂਈ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਜਿਹੜਾ ਭਦੌੜ ਤੇ ਸਹਿਣਾ ਭਾਈ ਰੂਪਾ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਬਾਈ ਜੀ।
95014 33579।
ਠੀਕ ਆ ਬਾਈ, ਬੱਚਾ ਵੱਛੀ ਦੇਤੀ?
ਵੱਛੀ ਆ ਡਾਕਟਰ, ਵੱਛੀ ਬਹੁਤ ਜ਼ਿਆਦਾ ਚੰਗੀ ਆ।
ਕਿਆ ਬਾਤ ਆ,
ਵੱਛੀ ਦਾ ਤਾਂ ਕੋਈ ਲੇਖੇ ਨਹੀਂ ਡਾਕਟਰ, ਬਾਕੀ ਨਾ ਨਸਲ ਦਿਖਾ ਦੇ ਵੱਛੀ ਲੈ।
ਬਿਊਟੀ ਚੈੱਕ ਕਰ, ਨਾਸਾਂ ਗੁਲਾਬੀ, ਬਹੁਤ ਚੰਗਾ ਬੱਚਾ ਕਿਆ ਬਾਤ ਹੈ।
ਬਹੁਤ ਜ਼ਿਆਦਾ ਚੰਗਾ ਬੱਚਾ ਹੈ ਡਾਕਟਰ।
ਖੈਰ ਵੈੜ ਵੀ ਬਹੁਤ ਚੰਗੀ
ਵੈੜ ਵੀ ਆ ਡਾਕਟਰ, ਵੈੜ ਵੱਧ ਕੇ ਆ ਉਦੋਂ, ਵੱਛੀ ਉਦੋਂ ਵੱਧ ਕੇ ਆ।
ਸਹੀ ਗੱਲ ਆ ਬਲਾ।
ਹਾਂ।
ਫੁੱਲ ਬਰੀਡ, ਫੁੱਲ ਕੱਦ, ਪੂਰੀ ਪਲੀ ਵੀ, ਲੇਵਾ ਕਮਾਲ ਦਾ। ਕਦੋਂ ਸੂਈ ਹੈ ਭਰਾ ਇਹ?
ਇਹ ਡਾਕਟਰ ਤੜਕੇ ਸੂਈ ਅੱਜ।
ਠੀਕ ਆ।
ਹਾਂ।
ਬੱਚਾ ਵੱਛੀ ਦੇ ਦੀ, ਲੇਵਾ ਦੇਖੋ ਕਮਾਲ ਦਾ, ਤੇ ਜੇਰ ਆ ਪਈ ਆ ਬੱਠਲ 'ਚ ਕੰਪਲੀਟ ਆ, ਓਕੇ ਆ। ਥਣ ਬਹੁਤ ਚੰਗਾ ਬਈ, ਨਾੜਾਂ ਨੂੜਾਂ ਕਰਮਾਂ ਵਾਲੀ ਨੇ ਫੁੱਲ ਚੰਗੀਆਂ, ਚਵਾਈ ਵੀ ਇੱਕ ਨੰਬਰ ਆ। ਫੁੱਲ ਵੀਡੀਓ 'ਚ ਬਾਈ ਨੇ ਧਾਰਾਂ ਮਾਰੀਆਂ। ਫੇਸ ਦਿਖਾ ਦੇ ਮਾੜਾ ਜਿਹਾ ਬਾਈ, ਚਾਰੂ ਚੂਰੂ ਫੁੱਲ ਆ ਨਾ।
ਡਾਕਟਰ ਦਾ ਪੱਠਾ ਦੇ ਹੱਟੋਂ ਪਾਸੇ ਬੰਨਣੀ ਪਊ, ਹਟਣਾ ਤਾਂ ਕੰਮ ਹੀ ਨਹੀਂ।
ਲੈ ਕਿਆ ਬਾਤ ਆ, ਬਿਊਟੀ।
ਨਸਲ ਦਿਖਾ ਦੇ ਡਾਕਟਰ।
ਕਿਆ ਬਾਤ।
ਕੁਆਲਿਟੀ ਆ ਡਾਕਟਰ ਯਾਰ ਇੱਕ।
ਹਾਂ, ਇੱਕ ਚੀਜ਼ ਹੈ ਕਿ ਨਹੀਂ ਬਾਈ?
ਹਾਂ, ਬਾਕੀ ਆ ਡਾਕਟਰ ਆਪਾਂ ਪਸ਼ੂ ਲੈਂਦੇ ਆ ਜਾਂ ਡੈਮਡ ਪੀਸ ਮਿਲਦੇ ਹੀ ਕਿਤੇ ਆ।
ਮੁੱਲ ਜਾਇਜ਼ ਹੋਊ ਬਾਈ?
ਹਾਂ, ਮੁੱਲ ਜਾਇਜ਼ ਕਰਾਂਗੇ ਡਾਕਟਰ।
ਠੀਕ ਆ ਬਾਈ, ਧੰਨਵਾਦ।